ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ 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 ਨਿਰੰਕਾਰ, ਧੰਨ ਨਿਰੰਕਾਰ ਬਾਬਾ ਨਾਨਕ ਜੀ। ਤੂੰ ਹੀ ਨਿਰੰਕਾਰ ਬਾਬਾ ਨਾਨਕ ਜੀ। ਮਹਾਰਾਜ ਐਮਨਾਬਾਦ ਨੂੰ ਚੱਲ ਪਏ। ਮਰਦਾਨੇ ਆਖਿਆ, ਭਲਾ ਚਲੋ। ਤਾਂ ਸੁਲਤਾਨਪੁਰੋਂ ਵਿਦਾ ਹੋਕਰ ਸੱਤਾਂ ਦਿਨਾਂ ਵਿੱਚ ਲਾਲੋ ਦੇ ਘਰ ਜਾ ਚਲੇ ਗਏ। ਲਾਲੋ ਅੱਗੇ ਬੈਠਾ ਘੜਦਾ ਸੀ, ਕਿੱਲੇ ਘੜਦਾ ਸੀਗਾ। ਆਹਾ ਦੇਖੇ ਤਾਂ ਇੱਕ ਤਪਾ ਜਿਹਾ ਹੈ, ਗਲ ਵਿੱਚ ਚੋਲਾ ਹੈ ਸੀ ਅਤੇ ਇੱਕ ਨਾਲ ਮਰਦਾਨੇ ਮਰਦਾਨਾ ਇੱਕ ਹੋਰ ਬੰਦਾ ਸੀ ਨਾਲ ਹੈ ਸੂ। ਲਾਲੋ ਅੱਗੇ ਉੱਠ ਖੜਾ ਹੋਇਆ। ਗੁਰੂ ਜੀ ਆਖਿਆ, ਬੈਠ ਭਾਈ ਲਾਲੋ, ਬੈਠ ਕੇ ਕਿਰਤ ਕਰ। ਤਾਂ ਲਾਲੋ ਬੈਠ ਕੇ ਪੁੱਛਣ ਲੱਗਾ, ਗੁਰੂ ਜੀ ਮਹਿਰਮ ਨਾਹੀਂ, ਮੈਨੂੰ ਪਤਾ ਨਹੀਂ ਤੁਸੀਂ ਕੌਣ ਹੋ, ਤੁਸੀਂ ਜ਼ਾਹਿਰ ਕਰੋ। ਗੁਰੂ ਨਾਨਕ ਜੀ ਆਖਿਆ, ਭਾਈ ਲਾਲੋ, ਅਸੀਂ ਪਰਦੇਸੀ ਆਹੇ। ਤਾਂ ਫਿਰ ਲਾਲੋ ਆਖਿਆ, ਜੀ ਪਰਦੇਸੀ ਤਾਂ ਸਭੋ ਸੰਸਾਰ ਹੈ, ਪਰ ਤੁਸੀਂ ਮਲੰਮਾ ਛੋੜ ਦੇਹੋ ਭਲੇ ਲੋਕ ਨਜ਼ਰ ਆਉਂਦੇ ਹੋ, ਤੁਸੀਂ ਤਾਂ ਬਹੁਤ ਭਲੇ ਲੋਕ ਨਜ਼ਰ ਆ ਰਹੇ ਹੋ, ਜੋ ਤੂੰ ਆਖਿਓ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਲਾਲੋ, ਤੂੰ ਜਾਣਦਾ ਹੈ, ਕੋਈ ਅਣਜਾਣ ਹੋਵੇ ਤਾਂ ਆਖੀਏ, ਜਾਣਦੇ ਨੂੰ ਕਿਆ ਦੱਸੀਏ ਅਸੀਂ ਕੌਣ ਹਾਂ। ਲਾਲੋ ਬੋਲਿਆ, ਕਰਤਾਰ ਦੀ ਕਰਤਾਰ ਜਾਣੇ, ਪਰ ਉਹ ਜੋ ਨਾਨਕ ਸਾਧ ਪ੍ਰਗਟ ਹੋਇਆ ਨਾ, ਸਾਨੂੰ ਤੂੰ ਉਹ ਨਜ਼ਰ ਆਉਂਦਾ। ਫਿਰ ਗੁਰੂ ਜੀ ਗੁਰੂ ਨਾਨਕ ਜੀ ਕਿਹਾ, ਭਾਈ ਲਾਲੋ, ਪੁੱਛਦਾ ਕਿਉਂ ਹੈ? ਤਾਂ ਲਾਲੋ ਕਿਹਾ, ਜੀ ਸਾਡੀ ਕੱਚੀ ਮੱਤ ਹੈ, ਅਸੀਂ ਕਿਆ ਜਾਣਦੇ ਹਾਂ। ਤਾਂ ਫਿਰ ਗੁਰੂ ਨਾਨਕ ਕਿਹਾ, ਭਾਈ ਲਾਲੋ, ਇਹ ਕੱਚੀ ਮੱਤ ਵਾਲਿਆਂ ਦਾ ਆਖਣਾ ਨਹੀਂ। ਤਾਂ ਫਿਰ ਭਾਈ ਲਾਲੋ ਕਿਹਾ, ਜੀ ਤੁਹਾਡਾ ਨਾਉ ਕਿਆ ਹੈ? ਤਾਂ ਮਰਦਾਨਾ ਫਿਰ ਮਰਦਾਨਾ ਬੋਲਿਆ, ਭਾਈ ਲਾਲੋ ਜੀ, ਇਹਨਾਂ ਦਾ ਨਾਉ ਨਾਨਕ ਨਿਰੰਕਾਰੀ ਹੈ ਅਤੇ ਮੇਰਾ ਨਾਉ ਮਰਦਾਨਾ ਮਰਾਸੀ ਹੈ। ਤਾਂ ਲਾਲੋ ਪੈਰਾਂ ਤੇ ਢਹਿ ਪਿਆ ਮਹਾਰਾਜ ਜੀ ਦੇ। ਗੁਰੂ ਨਾਨਕ ਜੀ ਕਿਹਾ, ਭਾਈ ਲਾਲੋ, ਤੂੰ ਸਾਡਾ ਇਹ ਬਚਨ ਆਹ। ਤਾਂ ਫਿਰ ਲਾਲੋ ਕਿਹਾ, ਅੱਗੇ ਛੇੜਨੀ ਨਹੀਂ।
ਲਾਲੋ ਨੂੰ ਕਿਹਾ, ਤੂੰ ਸਭ ਕੁਝ ਜਾਣਦਾ ਹੈ। ਤੇ ਮਹਾਰ ਲਾਲੋ ਕਹਿੰਦਾ, ਮਹਾਰਾਜ ਇਹ ਆਪਣੇ ਕੋਲ ਹੀ ਗੱਲ ਰੱਖਣੀ, ਅੱਗੇ ਨਹੀਂ ਕਰਨੀ, ਅੰਦਰਲੀ ਗੱਲ ਅੰਦਰ ਹੀ ਰਹਿਣ ਦਈਏ, ਜ਼ਾਹਰ ਨਹੀਂ ਕਰਨੀ। ਗੁਰੂ ਨਾਨਕ ਹੱਸਿਆ ਤਾਂ ਲਾਲੋ ਕਿਹਾ, ਜੀ ਕਿਉਂ ਹੱਸੇ? ਫਿਰ ਨਾਨਕ ਕਿਹਾ, ਭਾਈ ਲਾਲੋ, ਕਿੱਥੇ ਛੁਪਿਆ ਹੀ ਵੀ ਰਹੀਏ ਤਾਂ ਵੀ ਛੁਪੀ ਨਹੀਂ ਰਹਿੰਦੀ, ਜਿੰਨਾ ਮਰਜ਼ੀ ਅਸੀਂ ਲੁਕਾ ਲਈਏ। ਰਤਨ ਲੁਕਾਇਆ ਲੁਕੇ ਨਹੀਂ, ਜੇ ਕੋ ਰਖੇ ਲੁਕਾਏ ਲੁਕਦਾ ਨਹੀਂ, ਇਹ ਜ਼ਾਹਰ ਹੁੰਦਾ ਹੀ ਹੁੰਦਾ ਹੈ। ਨਹੀਂ ਰਹਿੰਦੀ ਫਿਰ ਤਾਂ ਰਹਿੰਦੀ ਤਾਂ ਫਿਰ ਲਾਲੋ ਆਖਿਆ, ਜੀ ਰਜਾਏ ਤੁਹਾਡੀ, ਅਸੀਂ ਕੀ ਆਖੀਏ? ਇਹ ਕਹਿ ਕੇ ਲਾਲੋ ਰਸੋਈ 'ਚ ਗਿਆ ਤਾਂ ਮਰਦਾਨੇ ਨੇ ਗੁਰੂ ਜੀ ਨੂੰ ਪੁੱਛਿਆ, ਜੋ ਇਹ ਲਾਲੋ ਕੋਈ ਪੂਰਨ ਪੁਰਖ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਇਹ ਅਤੇ ਉਹ ਅਤੇ ਤੁਸੀਂ, ਅਸੀਂ ਕਿਤਨੇ ਯੁੱਗ ਇਕੱਠੇ ਰਹੇ ਹਾਂ, ਅਸੀਂ ਤਿੰਨੋਂ ਹੀ ਬਹੁਤ ਯੁੱਗ ਅਸੀਂ ਇਕੱਠੇ ਰਹੇ ਹਾਂ, ਹੁੰਦੇ ਆਏ ਹਾਂ। ਤਾਂ ਮਰਦਾਨੇ ਪੁੱਛਿਆ, ਜੀ ਅਸਾਂ ਸੁਣਿਆ ਹੈ ਜੋ ਪੂਰਨ ਪੁਰਖ ਵਤ ਜਨਮ ਨਹੀਂ ਆਉਂਦੇ, ਉਹ ਤਾਂ ਜਨਮ ਲੈਂਦੇ ਨਹੀਂ ਹੈਗੇ। ਫਿਰ ਗੁਰੂ ਜੀ ਕਿਹਾ, ਮਰਦਾਨਿਆਂ, ਜੋ ਅਵਤਾਰ ਦੀ ਪੂਜਾ ਕਰਦੇ ਹਨ ਨਾ, ਭਾਵੇਂ ਕਹਿਆ ਭਗਤ ਹੋਵੇ ਤਾਂ ਫਿਰ ਜਨਮ ਆਉਂਦਾ ਹੈ, ਔਰ ਜੇ ਨਿਰਗੁਣੀ ਦੀ ਹੋਵੇ ਪੂਜਾ ਕਰੇ ਕਰਦੇ ਹਨ, ਭਾਵੇਂ ਉਹ ਭਗਤ ਹੋਵੇ ਹੋਵੇ ਤਾਂ ਬਾਦਸ਼ਾਹ ਕਾਈ ਚਿਤਵੇ ਨਹੀਂ, ਹੋਰ ਕਿਸੇ ਨੂੰ ਨਾ ਪੁੱਛ ਜਾਤ, ਕਿਸੇ ਨੂੰ ਨਾ ਧਿਆਵੇ ਬਿਨਾਂ ਪਰਮੇਸ਼ਰ ਤੋਂ, ਰੱਬ ਪਰਮਾਤਮਾ ਤੋਂ ਬਗੈਰ ਕਿਸੇ ਹੋਰ ਨੂੰ ਨਾ ਮੰਨਦਾ ਹੋਵੇ, ਨਿਰਗੁਣੀ ਨੂੰ ਮੰਨੇ ਤਾਂ ਉਹ ਜਨਮ ਨਹੀਂ ਆਉਂਦੇ, ਫਿਰ ਉਹਨਾਂ ਦਾ ਜਨਮ ਨਹੀਂ ਹੁੰਦਾ। ਤਾਂ ਵਾਸ਼ਨਾ ਜਨਮ ਲੈ ਲੈਂਦੀ ਲੈ ਆਉਂਦੀ ਹੈ। ਇੱਕ ਨਿਰੰਕਾਰ ਦੀ ਵਾਸ਼ਨਾ ਕਰਦਾ ਹੈ ਅਤੇ ਨਿਰੰਕਾਰ ਵਿੱਚ ਕੋਈ ਭੇਦ ਨਹੀਂ ਜਾਣਦਾ, ਤਾਂ ਉਹ ਪੁਰਖ ਜਨਮ ਨਹੀਂ ਆਉਂਦਾ। ਅਤੇ ਸੁਣ ਮਰਦਾਨਾ, ਅਵਤਾਰ ਦਾ ਸਿਮਰਨ ਕਰ ਅਤੇ ਕਾਈ ਵਾਸਨਾ ਕਰੇ ਤਾਂ ਵੀ ਚੁਰਾਸੀ ਭੋਗੇਗਾ। ਮਰਦਾਨਾ ਇਹ ਬਚਨ ਸਤ ਪ੍ਰਤੀਤ ਕਰ ਜਾਣੇ। ਅਤੇ ਮਰਦਾਨਾ ਕਰਤਾਰ ਦੇ ਹੁਕਮ ਨਾਲ ਅਸੀਂ ਤਾਂ ਕਈ ਜਨਮ ਖੇਡਦੇ ਆਏ ਹਾਂ। ਤਾਂ ਲਾਲੋ ਰਸੋਈ ਤਿਆਰ ਕਰਕੇ ਆ ਸੱਦਣ ਆਇਆ ਤਾਂ ਲਾਲੋ ਕਿਹਾ, ਗੁਰੂ ਜੀ ਪ੍ਰਸ਼ਾਦ ਤਿਆਰ ਹੈ। ਤਾਂ ਗੁਰੂ ਨਾਨਕ ਕਿਹਾ, ਭਾਈ ਲਾਲੋ ਇੱਥੇ ਹੀ ਲੈ ਆਓ। ਤਾਂ ਲਾਲੋ ਜੀ ਕਿਹਾ, ਤੇ ਸਾਡੇ ਗਲ ਵਿੱਚ ਜੰਜੂ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਭਾਈ ਲਾਲੋ, ਜਿਤਨੀ ਧਰਤੀ ਤਿਤਨਾ ਚੌਂਕਾ ਹੈ, ਚੌਂਕਾ ਇੱਥੇ ਹੀ ਲੈ ਆਓ। ਧਰਤੀ ਸਭ ਧਰਤੀ ਚੌਂਕਾ ਹੀ ਹੈ, ਇੱਥੇ ਹੀ ਲੈ ਆਓ ਜੋ ਤੁਸੀਂ ਤਿਆਰ ਕੀਤਾ ਹੈ। ਤਾਂ ਤੇ ਲਾਲੋ ਪ੍ਰਸ਼ਾਦ ਲੈ ਕਰ ਅੱਗੇ ਆਖਣ ਲੱਗਾ, ਜਾਂ ਮਰਦਾਨਾ ਵੇਖੇ ਤਾਂ ਕੋਦਰੇ ਦੀ ਰੋਟੀ ਅਤੇ ਸਰ੍ਹੋਂ ਦਾ ਸਰ੍ਹੋਂ ਦੀ ਪਿੰਨੀ। ਤਾਂ ਮਰਦਾਨੇ ਗਿਣਤੀ ਖਾਧੀ। ਤਾਂ ਗੁਰੂ ਨਾਨਕ ਅੰਤਰਜਾਮੀ ਕਿਹਾ, ਤਾਂ ਗੁਰੂ ਗੁਰੂ ਜੀ ਮਰਦਾਨੇ ਨੂੰ ਪੁੱਛਿਆ, ਕਹੋ ਮਰਦਾਨਾ। ਤਾਂ ਮਰਦਾਨੇ ਕਿਹਾ, ਸੁਖ ਜੀ। ਗੁਰੂ ਨਾਨਕ ਜੀ ਕਿਹਾ, ਭਾਈ ਮਰਦਾਨਾ, ਖਾਵੇਂਗਾ ਤਾਂ ਆਖੇਂਗਾ। ਤਾਂ ਮਰਦਾਨੇ ਟੁੱਕਰ ਭੰਨ ਕਰ ਮੂੰਹ ਵਿੱਚ ਪਾਇਆ ਤਾਂ ਅੰਮ੍ਰਿਤ ਦਾ ਸਵਾਦ ਆਇਆ। ਤਾਂ ਗੁਰੂ ਨਾਨਕ ਕਿਹਾ, ਮਰਦਾਨਾ ਦੇਹ ਖਾ, ਖਬਰ ਪ੍ਰਸਾਦ ਦੀ ਕਿਹਾ ਕੁ ਹੈ? ਤਾਂ ਮਰਦਾਨੇ ਆਖਿਆ, ਜੀ ਕਿੱਡਾ ਕੁ ਆਖਾਂ, ਕਿੱਡਾ ਕੁ ਸਵਾਦ ਆਖਾਂ। ਤਾਂ ਲਾਲੋ ਕਿਹਾ, ਜੀ ਤੁਸੀਂ ਨਿਰੰਕਾਰੀ ਹੈ, ਤੁਸੀਂ ਪ੍ਰਸ਼ਾਦ ਵੱਲੋਂ ਵੇਖਣਾ ਨਹੀਂ, ਤੁਸੀਂ ਸਾਡੀ ਵੱਲੋਂ ਦੇਖਣਾ। ਤਾਂ ਗੁਰੂ ਨਾਨਕ ਕਹਿਆ, ਭਾਈ ਲਾਲੋ ਜੀ, ਕੋਈ ਅੰਮ੍ਰਿਤ ਜੋ ਆਖੀਦਾ ਹੈ ਸੋ ਤੂੰ ਪ੍ਰਸਾਦ ਪਾਇਆ ਹੈ। ਤਾਂ ਭਾਈ ਲਾਲੋ ਮੱਥਾ ਟੇਕਿਆ, ਆਖਿਓਸ ਤਾਂ ਤੁਧ ਮੈਨੂੰ ਅੱਜ ਨਿਹਾਲ ਕੀਤਾ ਹੈ ਅਤੇ ਮੇਰੀ ਜਨਮ ਜਨਮ ਦੀ ਮੈਲ ਲਾਹੀ ਹੈ। ਲਾਲੋ ਕਿਹਾ, ਜੀ ਤੈਂ ਮੈਨੂੰ ਅੱਜ ਨਿਹਾਲ ਕੀਤਾ ਹੈ। ਤਾਂ ਮਰਦਾਨੇ ਨੂੰ ਗੁਰੂ ਨਾਨਕ ਕਿਹਾ, ਆਖ ਮਰਦਾਨਾ, ਕਿੱਧਰ ਚੱਲਦਾ? ਤਾਂ ਮਰਦਾਨੇ ਕਿਹਾ, ਜੀ ਜਿੱਧਰ ਤੁਹਾਡੀ ਖੁਸ਼ੀ ਹੋਵੇ। ਗੁਰੂ ਜੀ ਆਖਿਆ, ਗੁਰੂ ਜੀ ਨੇ ਕਿਹਾ, ਮਰਦਾਨਾ ਆਖ ਸੋਈ ਕਰੀਏ। ਤਾਂ ਮਰਦਾਨਾ ਕਹਿਆ ਕਿਹਾ, ਜੀ ਮੈਂ ਆਖ ਨਹੀਂ ਸਕਦਾ, ਪਰ ਜੀ ਇਸ ਧਰਤੀ ਤੇ ਸਾਡੀ ਨਿੰਦਿਆ ਬਹੁਤ ਹੁੰਦੀ ਹੈ। ਫਿਰ ਗੁਰੂ ਨਾਨਕ ਆਖਿਆ, ਦੇਖ ਮਰਦਾਨਾ, ਤਿੰਨ ਦਿਨ ਅਸੀਂ ਲਾਲੋ ਦੇ ਘਰ ਰਹੇ ਆਏ ਤਾਂ ਆਤਮਾ ਪ੍ਰਸੰਨ ਰਹੀ। ਹੁਣ ਲਾਲੋ ਤੋਂ ਵਿਦਾ ਲੀਜੇ ਅਤੇ ਇੱਥੇ ਦੁਖੜਾ ਦੁਖੜਾ ਦੁਖਣਾ ਦੁਖਣਾ ਪੌਸੀ। ਅਸੀਂ ਫਿਕਰ ਆਹੇ ਫੱਕਰ ਹੈ, ਅਸੀਂ ਫੱਕਰ ਹਾਂ, ਅਸਾਂ ਦਾ ਕਿਸੇ ਨਾਲ ਪ੍ਰਯੋਜਨ ਨਹੀਂ। ਜਿੱਥੇ ਸਾਧੂ ਮੂਰਤ ਹੈ ਤਿੱਥੇ ਸਾਡੀ ਰਹਿਤ ਹੈ। ਤਾਂ ਮਰਦਾਨੇ ਆਖਿਆ, ਜੀ ਮੇਰੇ ਮਨ ਦੀ ਬੁਝਿਆ, ਜਿਸ ਗਲੀ ਕੂਚੇ ਆਏ ਨਿਕਲੇ ਆਹੇ।
ਸੋਈ ਅਸਾਨੂੰ ਆਖਦੇ ਹਨ ਜੋ ਉਹ ਕੋਈ ਵੱਡੇ ਸ਼ੂਗਰ ਸ਼ੂਦਰ ਹਨ ਤੇ ਸਾਨੂੰ ਆਖਦੇ ਹਨ ਆਏ ਹਨ ਕੁਰਾਹੀ, ਤੇਰੀ ਤੂੰ ਜਾਣ, ਪਰ ਤੁਸੀਂ ਅਸੀਂ ਪਰ ਅਸੀਂ ਤਾਂ ਦੁੱਖ ਜਾਂਦੇ ਆਏ। ਪ੍ਰਭਾਤ ਹੋਈ ਤਾਂ ਗੁਰੂ ਨਾਨਕ ਆਖਿਆ, ਭਾਈ ਲਾਲੋ, ਤੈਨੂੰ ਕਰਤਾਰ ਚਿੱਤ ਆਵੇ, ਸਾਨੂੰ ਖੁਸ਼ੀ ਕਰ, ਅਸੀਂ ਹੁਣ ਰਮਦੇ ਝੰਮਦੇ ਖੇਲ ਖੇਲੀਏਂਗੇ। ਤਾਂ ਲਾਲੋ ਆਖਿਆ, ਗੁਰੂ ਜੀ, ਅਸਾਂ ਵਿੱਚ ਅਵਗਿਆ ਕਿਆ ਪਈ ਹੈ ਪਈ? ਤਾਂ ਗੁਰੂ ਨਾਨਕ ਆਖਿਆ ਗੁਰੂ ਨਾਨਕ ਜੀ ਆਖਿਆ, ਭਾਈ ਲਾਲੋ, ਤੁਸਾਂ ਵਿੱਚ ਅਵਗਿਆ ਕੋਈ ਨਹੀਂ, ਪਰ ਤੁਸ ਤੁਸਾਂ ਪਾਸੋਂ ਸੰਸਾਰ ਦੁਖਦਾ ਹੈ। ਤਾਂ ਲਾਲੋ ਆਖਿਆ, ਜੀ, ਤੁਸੀਂ ਪਰਮੇਸ਼ਰ ਦੀ ਝਾਤ ਹੋ, ਤੁਸਾਂ ਪਾਸੋਂ ਕਿਆ ਕੋਈ ਦੁਖੇਗਾ? ਤਾਂ ਤੁਸਾਂ ਕਿਸੇ ਨਾਲ ਕਾਈ ਸਾਂਝ ਰੱਖੀ ਨਹੀਂ। ਤੋ ਸਾਡੀ ਸਾਂਝ ਪਰਮੇਸ਼ਰ ਨਾਲ ਇੱਕੇ ਸਾਧਾਂ ਸੰਤਾਂ ਨਾਲ ਹੈ। ਗੁਰੂ ਕਿਹਾ ਗੁਰੂ ਨਾਨਕ ਜੀ ਕਿਹਾ, ਲਾਲੋ ਜੀ, ਤੁਸੀਂ ਸੱਚ ਆਖਦੇ ਹੋ, ਪਰ ਲਾਲੋ, ਸੰਸਾਰ ਵਿਕਾਰ ਵਿਕਰਾਲ ਰੂਪ ਹੈ, ਆਪਣਿਆਂ ਭਾਵਦੀਆਂ ਕਰਦਾ ਹੈ, ਭਾਣਾ ਮੰਨਦੇ ਨਹੀਂ। ਤਾਂ ਫਿਰ ਲਾਲੋ ਕਿਹਾ, ਜੀ, ਤੁਸੀਂ ਅੰਦਰ ਬੈਠੋ, ਜਿਹਾ ਰੁੱਖਾ ਜਿਹਾ ਰੁੱਖਾ ਅਲੂਣਾ ਟੁਕੜਾ ਹੈ, ਤੇਹਾ ਤੁਹਾਡੇ ਅੱਗੇ ਹੈ। ਬਾਬੇ ਕਿਹਾ, ਭਾਈ ਲਾਲੋ, ਸੰਸਾਰ ਪਾਸੋਂ ਕਰਤਾਰ ਰਖੇ ਤਾਂ ਰਹੀਏ, ਕਰਤਾਰ ਰੱਖੇ ਤਾਂ ਰਹੀਏ, ਹੁਣ ਤੂੰ ਸਾਨੂੰ ਵਿਦਾ ਕਰ ਦੇ, ਹੁਣ ਤੂੰ ਸਾਨੂੰ ਇੱਥੋਂ ਜਾਣ ਦੇ। ਤਾਂ ਲਾਲੋ ਆਖਿਆ, ਤੁਸੀਂ ਕੋਈ ਦਿਹਾੜਾ ਇਹਾਂ ਗੁਜਰਾਨ ਕਰੋ। ਗੁਰੂ ਨਾਨਕ ਜੀ ਕਿਹਾ, ਸੁਣ ਭਾਈ ਲਾਲੋ, ਤੇਰਾ ਹੁੰਦਾ ਕੋਈ ਨਹੀਂ। ਪਰ ਆਖਿਆ, ਜੀ ਦੁਖੇਗਾ, ਅਸੀਂ ਜਾਣਦੇ ਹਾਂ। ਤੇ ਮਰਦਾਨੇ ਦਾ ਵੀ ਦਿਲ ਉਦਾਸ ਹੋਇਆ। ਲਾਲੋ ਕਿਹਾ, ਜੀ, ਇੱਕ ਮਹੀਨਾ ਤਾਂ ਜਿਉਂ ਕੋ ਜਿਉਂ ਕੋ ਰਹੋ, ਇੱਕ ਮਹੀਨਾ ਤਾਂ ਮੇਰੇ ਕੋਲ ਕਹਿੰਦੇ ਰਹੋ। ਫਿਰ ਗੁਰੂ ਨਾਨਕ ਕਿਹਾ, ਮਰਦਾਨਾ, ਭਾਈ ਲਾਲੋ ਦਾ ਭੀ ਕਿਹਾ ਮੰਨੀਏ? ਤਾਂ ਮਰਦਾਨੇ ਕਿਹਾ, ਜੀ ਭਲਾ ਹੋਵੇ। ਲਾਲੋ ਪਾਸ ਗੁਰੂ ਨਾਨਕ ਟਿਕਿਆ। ਦੋਏ ਦਿਨ ਗੁਜ਼ਰੇ ਤਾਂ ਮਰਦਾਨੇ ਕਿਹਾ, ਜੀ ਤੁਸੀਂ ਤਾਂ ਮਹੀਨਾ ਟਿਕੇ ਹੋ, ਮੈਨੂੰ ਹੁਕਮ ਕਰੋ ਤਾਂ ਤਲਵੰਡੀਓਂ ਫਿਰ ਆਵਾਂ। ਤਾਂ ਗੁਰੂ ਨਾਨਕ ਕਿਹਾ, ਮਰਦਾਨਾ, ਤੈਂ ਸਾਡੇ ਨਾਲ ਰਹਿਣਾ ਹੈ, ਕਿੱਥੇ ਜਾਂਦਾ ਹੈ? ਮਰਦਾਨੇ ਕਿਹਾ, ਜੀ ਮੈਂ ਥੋੜ੍ਹੇ ਦਿਨ ਵਿੱਚ ਫਿਰ ਆਵਾਂਗਾ, ਵਾਪਸ ਆ ਜਾਵਾਂਗਾ। ਤਾਂ ਗੁਰੂ ਨਾਨਕ ਕਿਹਾ, ਜਾ ਭਾਈ ਮਰਦਾਨਾ, ਝੱਬ ਆਵੀਂ, ਛੇਤੀ ਆ ਜਾਈਂ। ਮਰਦਾਨਾ ਗੁਰੂ ਨਾਨਕ ਜੀ ਤੋਂ ਵਿਦਾ ਲੈ ਕਰ ਤਲਵੰਡੀ ਗਿਆ। ਗੁਰੂ ਨਾਨਕ ਨਾਨਕ ਦਿਨ ਜੰਗਲ ਵਿੱਚ ਕੱਟੇ ਅਤੇ ਰਾਤ ਨੂੰ ਲਾਲੋ ਪਾਸ ਰਹੇ। ਜਾਂ ਦਿਨ ਦਿਨ ਪੰਦਰਾਂ ਗੁਜ਼ਰੇ ਤਾਂ ਮਲਕ ਭਾਗੂ ਹੇਰੜ ਖੱਤਰੀ ਸਰੀਨ ਸੀ ਮਲਕ ਭਾਗੂ। ਉਸ ਬ੍ਰਹਮ ਭੋਜ ਕੀਤਾ, ਚਾਰੇ ਵਰਨਾਂ ਨੂੰ ਨਿਯੋਤਾ ਦਿੱਤਾ। ਬ੍ਰਾਹਮਣ ਦੀ ਨਜ਼ਰੀ ਗੁਰੂ ਨਾਨਕ ਵੀ ਪਿਆ। ਤਾਂ ਬ੍ਰਾਹਮਣ ਗੁਰੂ ਨਾਨਕ ਨੂੰ ਕਿਹਾ, ਮਲਕ, ਬ੍ਰਾਹਮਣ ਭੋਜ ਕੀਤਾ ਹੈ, ਸਭੋ ਨਗਰ ਦੇ ਲੋਕ ਨਿਵਦੇ ਹਨ, ਤੂੰ ਵੀ ਆਵੇ। ਗੁਰੂ ਨਾਨਕ ਆਖਿਆ, ਸੁਣ ਪਾਧਾ, ਅਸੀਂ ਫਕੀਰ ਆਹੇ, ਅਸੀਂ ਕਿੰਨਾ ਕਿੰਨਾ ਵਿੱਚ ਆਹੇ। ਤਾਂ ਬ੍ਰਾਹਮਣ ਕਿਹਾ, ਤੂੰ ਅਗੀਹੀ ਗੁਰਾਹੀ ਆਖਦਾ ਹੈ ਅਤੇ ਜੋ ਜੇ ਬ੍ਰਹਮ ਭੋਜ ਵਿਖੇ ਨਾ ਆਇਓ ਤਾਂ ਮਲਕ ਭਾਗੂ ਰੰਜ ਗੁੱਸੇ ਹੋਵੇਗਾ। ਤੂੰ ਜਾਣ। ਜਾਂ ਬ੍ਰਹਮ ਭੋਜ ਹੋਆ ਤਾਂ ਨਾਨਕ ਜੀ ਨਾ ਗਿਆ। ਲਾਲੋ ਕੀ ਗੁਜਰਾਨ ਕੀਤਾ। ਤਾਂ ਬ੍ਰਾਹਮਣ ਮਲਕ ਪਾਸ ਚੁਗਲੀ ਖਾਧੀ। ਤਾਂ ਬ੍ਰਾਹਮਣ ਦੁਸ਼ਟੀ ਅੱਗੇ ਵੀ ਕਰਦਾ ਆਹ। ਤਾਂ ਬ੍ਰਾਹਮਣ ਮਲਕ ਨੂੰ ਕਿਹਾ, ਜੀ ਨਾਨਕ ਮਤਾ ਸਾਡੇ ਬ੍ਰਹਮ ਭੋਜ ਵਿੱਚ ਆਇਓ ਨਹੀਂ। ਤਾਂ ਮਲਕ ਬ੍ਰਾਹਮਣ ਨੂੰ ਪੁੱਛਿਆ, ਪਾਧਾ, ਤੂੰ ਨਿਯੋਤਾ ਪਾਇਆ ਅਹੇ? ਤਾਂ ਬ੍ਰਾਹਮਣ ਕਹਿਆ, ਜੀ ਮੈਂ ਬਹੁਤ ਤਕੀਦ ਕੀਤੀ ਆਹੀ। ਤਾਂ ਮਲਕ ਬ੍ਰਾਹਮਣ ਨੂੰ ਕਿਹਾ, ਜਾ ਉਸ ਤਾਈਂ ਸੱਦ ਲਿਆ। ਤਾਂ ਬ੍ਰਾਹਮਣ ਲਾਲੋ ਦੇ ਘਰ ਗਿਆ। ਤਾਂ ਬ੍ਰਾਹਮਣ ਲਾਲੋ ਨੂੰ ਕਿਹਾ, ਨਾਨਕ ਤਪਾ ਇੱਥੇ ਹੈ? ਤਾਂ ਲਾਲ ਲਾਲੋ ਆਖਿਆ, ਜੀ ਆਹੋ, ਇੱਥੇ ਹੈ। ਤਾਂ ਬ੍ਰਾਹਮਣ ਕਿਹਾ, ਲਾਲੋ ਬਾਹਰ ਭੇਜ।
ਤਾਂ ਗੁਰੂ ਨਾਨਕ ਕਿਹਾ, ਕਿਉਂ ਪਾਧਾ ਜੀ? ਬ੍ਰਾਹਮਣ ਆਖਿਆ, ਤੈਨੂੰ ਮਲਕ ਸਾਦਾ ਹੈ, ਤੂੰ ਮਲਕ ਪਾਸ ਚੱਲ ਚੱਲ। ਗੁਰੂ ਨਾਨਕ ਕਿਹਾ, ਪਾਧਾ, ਮੇਰੇ ਨਾਲ ਮਲਕ ਦਾ ਕਿਹਾ ਕੰਮ ਹੈ? ਬ੍ਰਾਹਮਣ ਜਬ ਬ੍ਰਾਹਮਣ ਜਾਏ ਮਲਕ ਪਾਸ, ਦੂਜੀ ਚੁਗਲੀ ਖਾਧੀ, ਚੁਗਲੀ ਕੀਤੀ, ਦੇਖੋ ਮਲਕ ਜੀ ਖੇਤਰੀ ਖੱਤਰੀ ਦਾ ਪੁੱਤਰ ਹੈ ਅਰ ਸ਼ੂਦਰ ਹੈ, ਸ਼ੂਦਰ ਦੇ ਘਰ ਘਰ ਅੰਨ ਕਰਦਾ ਹੈ, ਬ੍ਰਹਮ ਭੋਜ ਨਾਂ ਰੱਖਦਾ ਹੈ, ਤੀਜੇ ਤੁਹਾਡੇ ਸੱਦੇ ਆਉਂਦਾ ਨਹੀਂ। ਤਾਂ ਮਲਕ ਗੁੱਸੇ ਹੋ ਕੇ ਪੰਜੇ ਨੂੰ ਆਖਿਆ, ਜਾਏ ਕੇ ਪਕੜ ਲਿਆਓ। ਤਾਂ ਬ੍ਰਾਹਮਣ ਜਾਏ ਤਬੀਆ ਕੀਤਾ, ਚੱਲ ਨਾਨਕ। ਮਾਲਕ ਗੁੱਸੇ ਹੋਇਆ ਤਾਂ ਗੁਰੂ ਨਾਨਕ ਚੱਲ ਪਏ। ਪਿੱਛੇ ਲਾਲੋ ਰਹਿ ਗਿਆ, ਰਹਿ ਨਾ ਸਕਿਆ, ਤਾਂ ਲਾਲੋ ਪਿੱਛੇ ਗਿਆ। ਤਾਂ ਪੰਜੇ ਬ੍ਰਾਹਮਣ ਜਾਏ ਮਲਕ ਭਾਗੋ ਤੋਂ ਮਲਕ ਨੂੰ ਪਰਖ ਮਲਕ ਭਾਗੋ ਨੂੰ ਆਖਿਆ, ਜੀ ਨਾਨਕ ਤਪਾ ਆ ਗਿਆ ਹੈ। ਤਾਂ ਮਲਕ ਕਿਹਾ, ਪੰਜਾਂ ਪੰਜਾਂ ਨੂੰ ਅੰਦਰ ਲੈ ਆਓ। ਪੰਜੇ ਬ੍ਰਾਹਮਣ ਗੁਰੂ ਨਾਨਕ ਨੂੰ ਅੰਦਰ ਸੱਦਿਆ ਤਾਂ ਗੁਰੂ ਨਾਨਕ ਅੰਦਰ ਗਿਆ ਤੇ ਜਾਏ ਕੇ ਆਖਿਆ, ਕਿਉਂ ਮਲਕ, ਮੈਨੂੰ ਕਿਉਂ ਸੱਦਿਆ? ਤਾਂ ਮਲਕ ਕਿਹਾ, ਕਿਉਂ ਤਪਾ, ਤੂੰ ਬ੍ਰਹਮ ਭੋਜ ਵਿੱਚ ਕਿਉਂ ਨਹੀਂ ਆਇਆ? ਗੁਰੂ ਨਾਨਕ ਜੀ ਕਿਹਾ, ਸੁਣ ਮਲਕ, ਅਸੀਂ ਫਕੀਰ ਆਏ, ਅਸੀਂ ਫਕੀਰ ਹਾਂ, ਜਿੱਥੇ ਗੁਜਰੀ ਤਿਥਾਓ ਗੁਜਰੀ। ਮਲਕ ਗੁੱਸੇ ਹੋ ਕੇ ਆਖਿਆ, ਤਪਾ ਨਾਮ ਰਖਵਾਉਂਦਾ ਹੈ ਤੇ ਸ਼ੂਦਰ ਤਰਖਾਣ ਦੇ ਘਰ ਅੰਨ ਖਾਂਦਾ ਤੇ ਬ੍ਰਾਹਮਣ ਬ੍ਰਹਮ ਭੋਜ ਤੇ ਨਾ ਆਵਣਾ ਤੋ ਕਿਆ ਸਮਝੀਏ? ਗੁਰੂ ਨਾਨਕ ਜੀ ਕਿਹਾ, ਮਲਕ ਕੁਛ ਹੁਣ ਖਵਾਈਂਦਾ ਹੈ? ਤਾਂ ਮਲਕ ਕਿਹਾ, ਅਬੇ ਪੰਜਾ, ਇਸ ਤਪੇ ਨੂੰ ਕੁਛ ਅਖਵਾਏ ਅਖਵਾਏ ਜਾਂ ਗੁਰੂ ਨਾਨਕ ਜੀ ਪਿੱਛੇ ਤੇ ਤਾਂ ਲਾਲੋ ਖੜਾ ਹੈ। ਗੁਰੂ ਨਾਨਕ ਜੀ ਕਿਹਾ, ਲਾਲੋ ਤੂੰ ਵੀ ਲੈ ਆ, ਲੈ ਆਓ। ਲਾਲੋ ਦੌੜਿਆ ਘਰ ਆਇਆ, ਖੰਨੀ ਰੋਟੀ, ਜਿਹਨੂੰ ਮਿੱਸੀ ਰੋਟੀ ਕਹਿੰਦੇ ਹਾਂ, ਕੋਦਰੇ ਦੀ ਰੋਟੀ ਲੈ ਲੈ ਆਇਆ। ਪੰਜਾਂ ਬ੍ਰਾਹਮਣ ਲੁੱਚੀ ਚੋ ਕੋਚ ਕਚੌੜੀ ਲੁੱਚੀ ਕਚੌਰੀ ਆਇਆ। ਗੁਰੂ ਨਾਨਕ ਜੀ ਸੱਜੇ ਹੱਥ ਵਿੱਚ ਕੋਧਰੇ ਦੀ ਰੋਟੀ ਲਿੱਤੀ, ਲਾਲੋ ਦੀ ਖੱਬੇ ਹੱਥ ਖੱਬੇ ਹੱਥ ਲੁੱਚੀਆਂ ਕਚੌਰੀਆਂ ਲਿੱਤੀਆਂ। ਮਲਕ ਭਾਗੋ ਦੱਸਿਆ ਮਲਕ ਭਾਗੋ ਦੀਆਂ ਦੋਵੇਂ ਹੱਥ ਚਪੀੜੇ ਕੋਧਰੇ ਦੀ ਰੋਟੀ ਵਿੱਚੋਂ ਦੁੱਧ ਸਿੰਮਿਆ ਤੇ ਲੁੱਚੀ ਕਚੋਰੀਆਂ ਵਿੱਚੋਂ ਲਹੂ ਸਿੰਮਿਆ। ਜਿਤਨੀ ਮਜਲਿਸ ਬੈਠੀ ਰਹੀ, ਤਿਤਨੀ ਵਿਸਮਾਦ ਹੋ ਗਈ, ਹੈਰਾਨ ਹੋ ਗਏ ਸਾਰੇ। ਲਹੂ ਦਾ ਬ੍ਰਹਮ ਭੋਜ ਕੀਤਾ ਹੋਈ ਇਹੀ ਰੋਟੀ ਸਾਨੂੰ ਖਵਾਉਂਦਾ ਹੈ। ਬ੍ਰਹਮ ਭੋਜ ਤਾਂ ਲਾਲੋ ਦੇ ਘਰ ਦਿੱਤਾ ਪ੍ਰਤੀ ਹਾਈ। ਮਲਕ ਦਾ ਚਾਰਾ ਕੁਛ ਚੱਲੇ ਨਾ। ਮਨ ਵਿੱਚ ਬਹੁਤੇ ਬਹੁਤ ਗੁੱਸਾ ਆਇਆ। ਅੱਜ ਦੀ ਸਾਖੀ, ਪਿਆਰੀ ਸਾਧ ਸੰਗਤ, ਇੱਥੇ ਤੱਕ ਹੀ ਹੈ। ਸੋ ਅਗਲੀ ਸਾਖੀ ਆਪ ਦੇ ਨਾਲ ਸਾਂਝੀ ਕਰਾਂਗੇ। ਸੋ ਆਓ, ਇੱਥੇ ਹੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।